ਔਰ ਮੈਂ ਪਰਮਪਿਤਾ ਪਰਮਾਤਮਾ ਦੀ ਹਾਜ਼ਰੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਨੂੰ ਅਰਦਾਸ ਕਰਦੀ ਹਾਂ ਕਿ ਫੇਰ ਤੋਂ ਹਿੰਦ ਦੀ ਚਾਦਰ ਬਣ ਕੇ ਆਉਣ ਤੇ ਹਿੰਦੂਆਂ ਦੀ ਰੱਖਿਆ ਕਰਨ।
थोड़ा बताइए हुआ पर बैठो बैठो, चलो। मेरे बच्चे को कोई अरे कुछ, अरे हम लोग फौजी हैं, कुछ नहीं करेंगे आपकी।
ਨਵੀਂ ਵਿਆਹੀ ਵਿਚਾਰੀ ਜਿਹਦੇ ਜਿਹਦੇ ਚਾਰ ਛੇ ਦਿਨ ਵਿਆਹ ਨੂੰ ਹੋਏ ਸੀ। ਦੇਖੋ, ਇਸ ਤੋਂ ਮਾੜਾ ਕੀ ਕੰਮ ਹੋ ਸਕਦਾ? ਕਿਸੇ ਦਾ ਬਜ਼ੁਰਗ ਵੀ ਘਰ ਦਾ ਜਾਏ, ਉਹਦਾ ਵੀ ਦੁੱਖ ਹੁੰਦਾ ਕਿ ਕਿਉਂ ਅਨਟਾਈਮਲੀ ਕਿਉਂ ਡੈਥ ਹੋਈ। ਇਸ ਤਰ੍ਹਾਂ ਤੇ ਸਾਡੇ ਲੋਕਾਂ ਦਾ, ਹਿੰਦੂਆਂ ਦਾ ਸਪੈਸ਼ਲੀ ਕਿਤੇ ਆਉਣਾ ਜਾਣਾ ਹੀ ਉਹ ਬਹੁਤ ਟਫ ਹੈਗਾ ਏ। ਮੈਂ ਆਪਣੇ ਪੀਐਮ ਸਾਹਿਬ ਨੂੰ ਵੀ, ਆਪਣੇ ਰਾਸ਼ਟਰੀ ਪਾਰਟੀ ਦੇ ਅਧਿਅਕਸ਼ਾਂ ਨੂੰ, ਸਭ ਨੂੰ ਇਹ ਦਰਖਾਸਤ ਕਰਦੀ ਕਿ ਇਹਦਾ ਕਰਾਰਾ ਜਵਾਬ ਦਿਓ। ਅੱਤਵਾਦ ਦੀ ਕੋਈ ਜਾਤ ਨਹੀਂ ਹੈ, ਉਹਨਾਂ ਦਾ ਕੋਈ ਧਰਮ ਨਹੀਂ, ਬਟ ਅਸੀਂ ਜਿਹੜੇ ਸਾਰੇ ਧਰਮਾਂ ਨੂੰ ਬਿਲੋਂਗ ਕਰਦੇ, ਸਾਡਾ ਆਪਸ ਦਾ ਭਾਈਚਾਰਾ, ਸਾਡੀ ਹਿੰਦੁਸਤਾਨੀਆਂ ਦੀ ਏਕਤਾ, ਅਖੰਡਤਾ ਅਮਰ ਹੈ। ਅਸੀਂ ਲੋਕ ਨਹੀਂ ਆਪਸ 'ਚ ਲੜਨਾ ਚਾਹੁੰਦੇ। ਸਾਡਾ ਚਾਹੇ ਹਿੰਦੂ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਈਵਨ ਮੇਰੀ ਵਾਰਡ ਦੇ ਵਿੱਚ ਮੁਸਲਿਮ ਫੈਮਿਲੀ ਵੀ, ਸਾਡੀ ਆਪਸ 'ਚ ਬਹੁਤ ਪਿਆਰ ਹੈ। ਬਟ ਇਹ ਬਿਨਾਂ ਜਾਤ ਦੇ ਭੇਦਭਾਵ ਕਰਨ ਵਾਲੇ ਅੱਤਵਾਦੀ, ਪਤਾ ਨਹੀਂ ਇਹਨਾਂ ਦਾ ਕੀ ਮਿਸ਼ਨ ਹੈ, ਇਹ ਲੋਕ ਕੀ ਚਾਹੁੰਦੇ ਨੇ।
ਤੁਹਾਨੂੰ ਲੱਗਦਾ ਸ਼੍ਰੀਨਗਰ ਤੇ ਪਹਿਲਗਾਮ ਦੇ ਵਿੱਚ ਹੋਏ ਆਤੰਕਵਾਦੀ ਹਮਲੇ ਤੋਂ ਬਾਅਦ ਜਿੱਥੇ ਪੂਰੇ ਦੇਸ਼ ਦੇ ਵਿੱਚ ਰੋਸ਼ ਨਜ਼ਰ ਆ ਰਿਹਾ ਹੈ, ਦੂਸਰੇ ਪਾਸੇ ਮੁਸਲਮਾਨ ਭਾਈਚਾਰੇ ਵੱਲੋਂ ਵੀ ਲਗਾਤਾਰ ਹੀ ਬਹੁਤ ਸਾਰਾ ਵਿਰੋਧ ਜਿਹੜਾ ਹੈ ਉਹ ਆਤੰਕਵਾਦ ਦੇ ਖਿਲਾਫ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਅੰਮ੍ਰਿਤਸਰ ਦੇ ਵਿੱਚ ਰਾਣੀ ਕੇ ਬਾਗ ਦੇ ਵਿੱਚ ਇੱਕ ਕੈਂਡਲ ਮਾਰਚ ਜਿਹੜਾ ਹੈ ਉਹ ਕੀਤਾ ਗਿਆ ਔਰ ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਇਸ ਵਿੱਚ ਸ਼ਾਮਲ ਨਹੀਂ ਕੀਤਾ ਗਿਆ। ਟਾਂਗਰੀ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣ। ਟਾਂਗਰੀ ਜੀ, ਕੀ ਕਹਿਣਾ ਚਾਹੋਗੇ? ਕੈਂਡਲ ਮਾਰਚ ਕੱਢਿਆ ਗਿਆ, ਕਹਿੰਦੇ ਨੇ ਕਿ ਮੋਮਬੱਤੀ ਦੀ ਲੋ ਜਿਹੜੀ ਆ ਉਹ ਜ਼ਰੂਰ ਕਿਤੇ ਨਾ ਕਿਤੇ ਅਲਖ ਜਗਾਉਂਦੀ ਹੈ, ਲੱਗਦਾ ਕਿ ਅਲਖ ਜਗੇਗੀ?
ਬਿਲਕੁਲ ਜੀ, ਪਰਮਾਤਮਾ ਕਰੇ ਵੀ ਅੱਜ ਜਿਹੜੇ ਰਾਣੀ ਕਾ ਬਾਗ ਦੀਆਂ ਸਾਡੀਆਂ ਮਾਵਾਂ ਭੈਣਾਂ ਨੇ, ਸਾਡੇ ਭਰਾਵਾਂ ਨੇ ਅੱਜ ਇਹ ਮੋਮਬੱਤੀ ਜਗਾ ਕੇ ਜਿਹੜੀ ਇਹ ਰੋਸ਼ਨੀ ਦਾ ਦੀਆ ਦੁਬਾਰਾ ਜਗਾਇਆ ਹੈ, ਇਸ ਇਸੇ ਤਰ੍ਹਾਂ ਇਹ ਰੋਸ਼ਨੀ ਹਿੰਦੁਸਤਾਨ ਦੇ ਵਿੱਚ ਇਸ ਤਰ੍ਹਾਂ ਜਗਮਗ ਕਰਦੀ ਰਹੇ। ਵੈਸੇ ਵੀ ਹਿੰਦੁਸਤਾਨ ਹਮੇਸ਼ਾ ਜਗਮਗ ਕਰਦਾ ਰਿਹਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡਾ ਹਿੰਦੁਸਤਾਨ ਇੱਦਾਂ ਹੀ ਜਿਹੜਾ ਚੜ੍ਹਦੀ ਕਲਾ 'ਚ ਰਹੇ ਔਰ ਜਗਮਗ ਕਰਦਾ ਰਹੇ। ਔਰ ਮੈਂ ਇਸ ਗੱਲ ਤੋਂ ਬਹੁਤ ਦੁਖੀ ਦਿਲ ਦੇ ਨਾਲ ਕਹਿਣਾ ਚਾਹਾਂਗਾ ਵੀ ਜੋ ਕੱਲ੍ਹ ਹੋਇਆ ਹੈ, ਜੋ ਕੱਲ੍ਹ ਹਿੰਦੂਆਂ ਦੇ ਨਾਲ ਤਸ਼ੱਦਦ ਕੀਤਾ ਗਿਆ, ਜਿਸ ਤਰ੍ਹਾਂ ਹਿੰਦੂਆਂ ਨੂੰ ਮਾਰਿਆ ਗਿਆ ਹੈ, ਇਹ ਸਾਡੇ ਜਿਹੜੇ ਆ ਵਿਰੋਧੀ ਜਿਹੜੇ ਗੁਆਂਢੀ ਮੁਲਕ ਨੇ, ਜਿਨ੍ਹਾਂ ਨੇ ਜੋ ਇਹ ਸਾਜ਼ਿਸ਼ਾਂ ਰਚੀਆਂ ਨੇ, ਇਹ ਬਹੁਤ ਹੀ ਨਿੰਦਣਯੋਗ ਗੱਲ ਹੈ ਜੀ। ਮੈਂ ਇਹਦੀ ਨਿਖੇਧੀ ਕਰਦਾ ਬਹੁਤ।
ਟਾਂਗਰੀ ਸਾਹਿਬ, ਜੇਕਰ ਗੱਲ ਕੀਤੀ ਜਾਵੇ ਮਜ਼ਹਬ ਦੀ, ਕਹਿੰਦੇ ਨੇ ਕਿ ਮਜ਼ਹਬ ਕਿਸੇ ਨੂੰ ਆਤੰਕਵਾਦ ਨਹੀਂ ਬਣਾਉਂਦਾ, ਕੀ ਲੱਗਦਾ ਕਿ ਆਤੰਕਵਾਦੀਆਂ ਦਾ ਕੋਈ ਮਜ਼ਹਬ ਹੈ?
ਇਹ ਆਤੰਕਵਾਦ ਦਾ ਕੋਈ ਮਜ਼ਹਬ ਹੁੰਦਾ ਹੀ ਨਹੀਂ ਹੈ। ਕਿਹੜੇ ਸਕੂਲ, ਕਿਹੜੇ ਕਾਲਜ, ਕਿਹੜੇ ਧਰਮ ਦੇ ਵਿੱਚ ਮੈਨੂੰ ਦੱਸੋ ਵੀ ਜਿਹਦੇ ਵਿੱਚ ਇਸ ਪੜ੍ਹਾਇਆ ਜਾਂਦਾ ਵੀ ਆਹ ਮਜ਼ਹਬ ਜਿਹੜਾ ਉਹ ਅੱਤਵਾਦੀਆਂ ਦਾ ਹੈ, ਆਹ ਮਜ਼ਹਬ ਹਿੰਦੂਆਂ ਦਾ, ਬ੍ਰਾਹਮਣ। ਮਜ਼ਹਬ ਤੇ ਹਮੇਸ਼ਾ ਜਿਹੜੀ ਹੈ ਸਾਂਝੀ ਵਾਰਤਾ ਦੀ ਗੱਲ ਕਰਦਾ ਹੈ, ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ। ਔਰ ਮੈਂ ਸਮਝਦਾ ਵੀ ਇਹ ਸਿਰਫ ਕੁਛ ਉਹ ਜਿਹੜੇ ਸ਼ਰਾਰਤੀ ਅਨਸਰ, ਕੁਛ ਸ਼ਰਾਰਤੀ ਲੋਕ ਸਾਨੂੰ ਆਪਸ 'ਚ ਲੜਾਉਣਾ ਚਾਹੁੰਦੇ ਨੇ, ਸਾਨੂੰ ਦੇ ਸਾਡੇ 'ਚ ਵੰਡਾਂ ਪਾਉਣਾ ਚਾਹੁੰਦੇ ਨੇ, ਜਿਸ ਤਰ੍ਹਾਂ ਕਿ ਸੰਤਾਲੀ ਵਿੱਚ ਪਾਈਆਂ ਗਈਆਂ ਸਨ, ਇਹ ਦੁਬਾਰਾ ਉਹ ਸਾਜ਼ਿਸ਼ਾਂ ਰਚਨਾ ਚਾਹੁੰਦੇ ਨੇ। ਲੇਕਿਨ ਉਹ ਇਹ ਸਾਜ਼ਿਸ਼ਾਂ ਕਦੇ ਵੀ ਕਾਮਯਾਬ ਨਹੀਂ ਹੋਣਗੇ, ਕਿਉਂਕਿ ਸਾਡਾ ਭਾਈਚਾਰਾ ਕੱਲ੍ਹ ਵੀ ਕਾਇਮ ਸੀ, ਅੱਜ ਵੀ ਕਾਇਮ ਹੈ ਤੇ ਆਉਣ ਵਾਲੇ ਸਮੇਂ ਵਿੱਚ ਕਾਇਮ ਰਹੇਗਾ।
ਟਾਂਗੀ ਸਾਹਿਬ, ਐਤਕੀ ਪਹਿਲੀ ਵਾਰ ਵੇਖਣ ਨੂੰ ਮਿਲਿਆ ਕਿ ਜੰਮੂ ਕਸ਼ਮੀਰ 'ਚ ਹਿੰਦੂ ਜਿੰਦਾਬਾਦ ਦੇ ਨਾਅਰੇ ਵੀ ਲੱਗੇ, ਮੁਸਲਮਾਨ ਜਿੰਦਾਬਾਦ ਦੇ ਵੀ ਨਾਅਰੇ ਲੱਗੇ। ਕੀ ਲੱਗਦਾ ਹੈ ਕਿ ਗੁਲਦਸਤਾ ਸੀ, ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੁਝ ਲੋਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ?
ਦੇਖੋ ਜੀ, ਕਹਿੰਦੇ ਗੁਲ ਗੁਲਸ਼ਨ ਗੁਲਫਾਮ, ਇਹ ਗੁਲ ਗੁਲਸ਼ਨ ਗੁਲਫਾਮ ਨੂੰ ਖਰਾਬ ਕਰਨ ਦੇ ਲਈ ਸਾਡਾ ਬਗਾਨ ਜਿਹੜਾ ਗੁਆਂਢੀ ਮੁਲਕ ਹੈ, ਮੈਂ ਨਾਮ ਲੈ ਦੇਣਾ ਪਾਕਿਸਤਾਨ, ਪੂਰੀ ਕੋਸ਼ਿਸ਼ ਕਰ ਰਿਹਾ, ਲੇਕਿਨ ਉਹ ਇੰਨਾ ਕੋਸ਼ਿਸ਼ ਕਦੀ ਕਾਮਯਾਬ ਨਹੀਂ ਹੋਏਗਾ, ਕਿਉਂਕਿ ਸਾਡੇ ਵਿੱਚ ਹਮੇਸ਼ਾ ਸਾਂਝੀ ਵਾਰਤਾ ਦੀ ਗੱਲ ਕੀਤੀ ਗਈ ਔਰ ਹਮੇਸ਼ਾ ਰਹੇਗੀ। ਸਾਡੇ ਤਿਉਹਾਰ ਸਾਂਝੇ ਤੌਰ ਤੇ ਮਨਾਏ ਜਾਂਦੇ ਨੇ। ਅਸੀਂ ਹਮੇਸ਼ਾ ਇੱਕ ਦੂਜੇ ਦੇ ਦੁੱਖ ਸੁੱਖ 'ਚ ਹਮੇਸ਼ਾ ਸ਼ਾਮਲ ਹੁੰਦੇ ਆਏ ਹਾਂ। ਔਰ ਤੁਸੀਂ ਦੇਖੋ ਅੱਜ ਵੀ ਕਸ਼ਮੀਰ ਦੇ ਵਿੱਚ ਕਿਸ ਤਰ੍ਹਾਂ ਮੁਸਲਮਾਨ ਤੜਫ ਰਿਹਾ, ਕਿਸ ਤਰ੍ਹਾਂ ਰੋ ਰਿਹਾ, ਕਿਸ ਤਰ੍ਹਾਂ ਇਸ ਗੱਲ ਦੀ ਨਿੰਦਾ ਕਰ ਰਿਹਾ। ਇਹ ਗੱਲ ਸਾਬਿਤ ਕਰਦੀ ਆ ਵੀ ਸਾਡਾ ਹਿੰਦੁਸਤਾਨ ਦਾ ਭਾਈਚਾਰਾ ਕੱਲ੍ਹ ਵੀ ਕਾਇਮ ਸੀ ਔਰ ਆਉਣ ਵਾਲੇ ਸਮੇਂ 'ਚ ਕਾਇਮ ਰਹੇਗਾ।
ਲੱਗਦਾ ਨਹੀਂ ਮੁਸਲਮਾਨ ਆਪਣੇ ਆਪ ਨੂੰ ਅਨਸੇਫ ਫੀਲ ਕਰ ਰਿਹਾ? ਅੱਜ ਲੁਧਿਆਣਾ 'ਚ ਜਿਸ ਤਰ੍ਹਾਂ ਦੀ ਵੀਡੀਓ ਸਾਹਮਣੇ ਆ ਰਹੀ ਹੈ, ਲੱਗਦਾ ਨਹੀਂ ਕਿ ਅਨਸੇਫ ਫੀਲ ਕਰ ਰਿਹਾ?
ਦੇਖੋ, ਇਹ ਇੱਕ ਪੈਨਿਕ ਦਾ ਮਾਹੌਲ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਵੀ ਜਿੰਨਾ ਮਰਜ਼ੀ ਇਹ ਪੈਨਿਕ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਨ, ਅਸੀਂ ਲੋਕ ਹਮੇਸ਼ਾ ਇਕੱਠੇ ਸਾਂ ਔਰ ਇਕੱਠੇ ਰਵਾਂਗੇ।
ਸੁਸ਼ੀਲ, ਸੁਸ਼ੀਲ ਸ਼ੀਲੇ, ਹੂੰ ਭਾਬੀ ਨੂੰ ਬੁਲਾ ਕੇ ਭਾਬੀ ਹੂੰ
ਔਰ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਖਾਸ ਕਰਕੇ ਸਾਡੇ ਜਿਹੜੇ ਪੰਜਾਬੀ ਨੇ, ਇਹ ਤਾਂ ਹਮੇਸ਼ਾ ਪਿਆਰ ਮੁਹੱਬਤ ਨੂੰ ਅੱਗੇ ਵਧਾਉਂਦੇ ਨੇ।
ਹੂੰ
ਇਹ ਤਾਂ ਪੰਜਾਬ ਦੇ ਵਿੱਚ ਕਿਸੇ ਵੀ ਧਰਮ ਨੂੰ ਕੋਈ ਖਤਰਾ ਨਾ ਸੀ, ਨਾ ਹੈ ਤੇ ਨਾ ਹੋਏਗਾ।
ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਹੈ, ਮਨੀਪੁਰ ਜਲਿਆ, ਲੇਕਿਨ ਕਿਸੇ ਨੇ ਕੋਈ ਆਵਾਜ਼ ਨਹੀਂ ਚੁੱਕੀ। ਇਹ ਹਾਂ ਘਟਨਾ ਹੋਈ ਤੇ ਸਾਰੇ ਹਿੰਦੁਸਤਾਨ ਇਕੱਠਾ ਹੋ ਗਿਆ। ਕੀ ਕਾਰਨ ਸਮਝਦੇ ਸੀ ਇਹਨੂੰ ਲੈ ਕੇ?
ਮੈਂ ਸਮਝਦਾ ਵੀ ਅੱਜ ਹਿੰਦੁਸਤਾਨ ਦੇ ਲੋਕ ਜਾਗਰੂਕ ਹੋਏ ਨੇ, ਲੋਕ ਸਮਝਦੇ ਨੇ ਵੀ ਹਿੰਦੂਆਂ ਦੇ ਨਾਲ ਬਹੁਤ ਵੱਡਾ ਧੱਕਾ ਜਿਹੜਾ ਹੋਇਆ ਹੈ। ਔਰ ਇਸ ਗੱਲ ਦੇ ਲਈ ਮੈਂ ਜਿੱਥੇ ਦੁੱਖ ਵੀ ਦੁੱਖ ਵੀ ਹੈ ਵੀ ਐਡੀ ਵੱਡੀ ਘਟਨਾ ਹੋ ਗਈ ਸਾਡੇ ਹਿੰਦੁਸਤਾਨ ਦੇ ਵਿੱਚ, ਉੱਥੇ ਇਸ ਗੱਲ ਲਈ ਮੈਂ ਧੰਨਵਾਦ ਵੀ ਕਰਦਾ ਹਿੰਦੁਸਤਾਨੀਆਂ ਦਾ ਵੀ ਘੱਟੋ ਘੱਟ ਹਿੰਦੁਸਤਾਨੀ ਜਾਗਰੂਕ ਹੋ ਕੇ ਇੱਕ ਜਗ੍ਹਾ ਇਕੱਠਾ ਤੇ ਹੋਇਆ। ਔਰ ਸਭ ਤੋਂ ਵੱਡੀ ਗੱਲ ਹੈ, ਮੈਂ ਦੇਖ ਰਿਹਾ ਵੀ ਕਿਸੇ ਵੀ ਪਾਰਟੀ ਨੇ ਇਹਦੇ ਉੱਪਰ ਕੋਈ ਰਾਜਨੀਤੀ ਨਹੀਂ ਕੀਤੀ। ਔਰ ਅੱਜ ਰਾਜਨੀਤੀ ਤੋਂ ਉੱਪਰ ਉੱਠ ਕੇ ਅਸੀਂ ਸਾਰੇ ਜਾਣੇ, ਤੁਸੀਂ ਅੱਜ ਦੇਖਿਆ ਹੋਊਗਾ ਸਾਡੇ ਰਾਣੀ ਕਾ ਬਾਗ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਲੋਕ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਸਨ, ਚਾਹੇ ਉਹ ਕਾਂਗਰਸ ਦੇ ਸਨ, ਚਾਹੇ ਉਹ ਅਕਾਲੀ ਦਲ ਦੇ ਸਨ, ਸਾਰਿਆਂ ਨੇ ਸਾਂਝੇ ਤੌਰ ਦੇ ਉੱਪਰ ਇੱਥੇ ਆ ਕੇ ਆਪਣਾ ਜਿਹੜਾ ਰੋਸ ਜਿਹੜਾ ਵਾ ਉਹ ਸਰ ਕੱਢਿਆ, ਉਹ ਵੀ ਵਿਰੋਧੀ ਮੁਲਕਾਂ ਦੇ ਖਿਲਾਫ। ਔਰ ਇੱਕ ਜਿਹੜੀ ਮੋਮਬੱਤੀਆਂ ਜਗਾਈਆਂ, ਇੱਕ ਜਿਹੜੀ ਰੋਸ਼ਨੀ ਕੀਤੀ ਹੈ, ਇਹ ਰੋਸ਼ਨੀ ਇਸ ਕਰਕੇ ਕੀਤੀ ਗਈ ਹੈ, ਇਸ ਕਰਕੇ ਜਗਾਈ ਗਈ ਵੀ ਸਾਡਾ ਦੇਸ਼ ਜਿਹੜਾ ਇਸੇ ਤਰ੍ਹਾਂ ਰੋਸ਼ਨ ਰਵੇ। ਔਰ ਸਾਰੇ ਜਾਣਿਆਂ ਨੇ ਅੱਜ ਸਾਡੇ ਘੱਟੋ ਘੱਟ ਤਿੰਨ ਚਾਰ ਸੌ ਤੁਸੀਂ ਦੇਖਿਆ ਰਾਣੀ ਕਾ ਬਾਗ ਦੇ ਲੋਕ ਸਨ, ਸਾਰਿਆਂ ਨੇ ਪਰਮਾਤਮਾ ਦੇ ਅੱਗੇ ਇਹ ਬੇਨਤੀ ਕੀਤੀ ਵੀ ਪਰਮਾਤਮਾ ਜੋ ਐਡਾ ਵੱਡਾ ਉਹ ਸਤਾਈ ਪਰਿਵਾਰਾਂ ਨਾਲ ਜਦੋਂ ਦੁਰਘਟਨਾ ਘਟੀ ਹੈ, ਉਸ ਪਰਿਵਾਰਾਂ ਨੂੰ ਉਹ ਭਾਣਾ ਬਖਸ਼ਣ ਦੇ ਜਿਹੜਾ ਬਲ, ਬਲ ਦਈ ਔਰ ਉਹਨਾਂ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਨਾਲ ਹਮੇਸ਼ਾ ਲਾ ਕੇ ਰੱਖੀ, ਕਿਉਂਕਿ ਇਹ ਬਹੁਤ ਹੀ ਜਿਹੜੀ ਇੱਕ ਨਿੰਦਨਯੋਗ ਘਟਨਾ ਹੋਈ।
ਟਾਂਗਰੀ ਸਾਹਿਬ, ਛੱਪਨ ਇੰਚ ਦਾ ਸੀਨਾ ਸੀ, ਤੁਹਾਨੂੰ ਲੱਗਦਾ ਕਿ ਕਿਉਂਕਿ ਕਾਂਗਰਸ ਨੂੰ ਬਹੁਤ ਸਤਾਇਆ ਉਸ ਟਾਈਮ ਤੇ, ਤੁਹਾਨੂੰ ਲੱਗਦਾ ਕਿ ਉਹ ਛੱਪਨ ਇੰਚ ਦਾ ਸੀਨਾ ਵਿਖਾਉਣ ਦਾ ਸਮਾਂ ਹੈ ਹੁਣ?
ਮੈਂ ਤੁਹਾਨੂੰ ਫਿਰ ਗੱਲ ਕਹੀ ਵੀ ਮੈਂ ਕਿਸੇ ਤਰ੍ਹਾਂ ਦੀ ਕੋਈ ਰਾਜਨੀਤਿਕ ਸਟੇਟਮੈਂਟ ਦੇਣਾ ਨਹੀਂ ਚਾਹੁੰਦਾ।
ਰਾਜਨੀਤੀ ਨਹੀਂ ਹੈ।
ਸਰ, ਬੇਨਤੀ ਕਰਨਾ ਚਾਹੁੰਦਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਜਿਸ ਤਰ੍ਹਾਂ ਪੁਲਵਾਮਾ ਤੋਂ ਬਾਅਦ ਆਪਾਂ ਜਵਾਬ ਦਿੱਤਾ ਸੀ, ਹੁਣ ਭਾਜੀ ਮੋੜਨ ਦਾ ਸਮਾਂ ਆ ਗਿਆ ਹੈ। ਇਹ ਗਵਾਂਢੀ ਮੁਲਕ ਨੂੰ ਇੱਕ ਵਾਰੀ ਇੱਟ ਨਾਲ ਇੱਟ ਖੜਕਾ ਕੇ ਦੱਸ ਦਿਓ ਵੀ ਹਿੰਦੁਸਤਾਨ ਜਿਹੜਾ ਹੈ, ਹਿੰਦੁਸਤਾਨ ਦੀਆਂ ਫੌਜਾਂ ਜਿਹੜੀਆਂ ਨੇ ਉਹ ਅੱਜ ਵੀ ਤਗੜੀਆਂ ਨੇ, ਕੱਲ੍ਹ ਵੀ ਤਗੜੀਆਂ ਸੀ ਤੇ ਆਉਣ ਵਾਲੇ ਸਮੇਂ 'ਚ ਵੀ ਤਗੜੀਆਂ ਰਹਿਣਗੀਆਂ।
ਬਿਲਕੁਲ ਬਿਲਕੁਲ। ਭੈਣ ਜੀ, ਜਦੋਂ ਤੁਸੀਂ ਇਹ ਵੀਡੀਓਜ਼ ਦੇਖੀਆਂ, ਇੱਕ ਲੇਡੀ ਆਪਣੇ ਹਸਬੈਂਡ ਲਾਗੇ ਬੈਠੀ ਹੈ ਔਰ ਅੱਜ ਵੀ ਉਹ ਵੀਡੀਓ ਜਿਹੜੀਆਂ ਨੇ ਜਾਂ ਫੋਟੋਆਂ ਜਿਹੜੀਆਂ ਨੇ ਹਰ ਇੱਕ ਵਿਅਕਤੀ ਨੂੰ ਰੋਣ ਲਈ ਮਜਬੂਰ ਕਰ ਰਹੀਆਂ ਨੇ। ਜਦੋਂ ਤੁਸੀਂ ਉਹ ਵੀਡੀਓ ਦੇਖਿਆ, ਤੁਹਾਡੇ ਦਿਮਾਗ 'ਚ ਕੀ ਚੱਲ ਰਿਹਾ ਸੀ ਉਸ ਵੇਲੇ?
ਬਹੁਤ ਹੀ ਅਮਾਨਵੀय ਕ੍ਰਿਤ ਹੈ, ਬਹੁਤ ਹੀ ਅਮਾਨਵੀय ਨਰਸੰਹਾਰ ਹੈ। ਅੱਤਵਾਦੀ ਕੋਈ ਜਾਤ ਨਹੀਂ ਹੈ, ਉਹਨਾਂ ਦਾ ਕੋਈ ਧਰਮ ਨਹੀਂ ਹੈ, ਬਟ ਅਸੀਂ ਜਿਹੜੇ ਸਾਰੇ ਧਰਮਾਂ ਨੂੰ ਬਿਲੋਂਗ ਕਰਦੇ, ਸਾਡਾ ਆਪਸ ਦਾ ਭਾਈਚਾਰਾ, ਸਾਡੀ ਹਿੰਦੁਸਤਾਨੀਆਂ ਦੀ ਏਕਤਾ, ਅਖੰਡਤਾ ਅਮਰ ਹੈ। ਅਸੀਂ ਲੋਕ ਨਹੀਂ ਆਪਸ 'ਚ ਲੜਨਾ ਚਾਹੁੰਦੇ। ਸਾਡਾ ਚਾਹੇ ਹਿੰਦੂ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਈਵਨ ਮੇਰੀ ਵਾਰਡ ਦੇ ਵਿੱਚ ਮੁਸਲਿਮ ਫੈਮਿਲੀ ਵੀ, ਸਾਡੀ ਆਪਸ 'ਚ ਬਹੁਤ ਪਿਆਰ ਹੈ।
ਹੂੰ
ਬਟ ਇਹ ਬਿਨਾਂ ਜਾਤ ਦੇ ਭੇਦਭਾਵ ਕਰਨ ਵਾਲੇ ਅੱਤਵਾਦੀ, ਪਤਾ ਨਹੀਂ ਇਹਨਾਂ ਦਾ ਕੀ ਮਿਸ਼ਨ ਹੈ, ਇਹ ਲੋਕ ਕੀ ਚਾਹੁੰਦੇ ਨੇ, ਇਹ ਯੁੱਧ ਕਿਉਂ ਚਾਹੁੰਦੇ?
ਤੁਹਾਨੂੰ ਲੱਗਦਾ
ਯੁੱਧ ਕਿਸੇ ਸਮੱਸਿਆ ਦਾ ਸਮਾਧਾਨ ਨਹੀਂ। ਨਰਸੰਹਾਰ ਕਰਕੇ ਕੀ ਮਿਲ ਜਾਏਗਾ ਕਿਸੇ ਨੂੰ? ਭਾਜੀ, ਸਤਾਈ ਪਰਿਵਾਰਾਂ ਨੂੰ ਅੱਜ ਉਹ ਮਾਰ ਕੇ ਗਏ ਨੇ, ਸਤਾਈ ਬੰਦੇ ਨਹੀਂ, ਸਤਾਈ ਪਰਿਵਾਰਾਂ ਦੀ ਮੌਤ ਹੈ।
ਹੂੰ
ਨਵੀਂ ਵਿਆਹੀ ਵਿਚਾਰੀ, ਜਿਹਦੇ ਜਿਹਦੇ ਚਾਰ ਛੇ ਦਿਨ ਵਿਆਹ ਨੂੰ ਹੋਏ ਸੀ। ਦੇਖੋ, ਇਸ ਤੋਂ ਮਾੜਾ ਕੀ ਕੰਮ ਹੋ ਸਕਦਾ? ਕਿਸੇ ਦਾ ਬਜ਼ੁਰਗ ਵੀ ਘਰ ਦਾ ਜਾਏ, ਉਹਦਾ ਵੀ ਦੁੱਖ ਹੁੰਦਾ ਕਿ ਕਿਉਂ ਅਨਟਾਈਮਲੀ ਕਿਉਂ ਡੈਥ ਹੋਈ। ਇਸ ਤਰ੍ਹਾਂ ਤੇ ਸਾਡੇ ਲੋਕਾਂ ਦਾ, ਹਿੰਦੂਆਂ ਦਾ ਸਪੈਸ਼ਲੀ ਕਿਤੇ ਆਉਣਾ ਜਾਣਾ ਹੀ ਉਹ ਬਹੁਤ ਟਫ ਹੈਗਾ ਏ। ਮੈਂ ਸ ਆਪਣੇ ਪੀ ਐਮ ਸਾਹਿਬ ਨੂੰ ਵੀ, ਆਪਣੇ ਰਾਸ਼ਟਰੀ ਪਾਰਟੀ ਦੇ ਅਧਿਅਕਸ਼ਾਂ ਨੂੰ, ਸਭ ਨੂੰ ਇਹ ਦਰਖਾਸਤ ਕਰਦੀ ਕਿ ਇਹਦਾ ਕਰਾਰਾ ਜਵਾਬ ਦੇਵੋ, ਦੁਬਾਰਾ ਕਿਤੇ ਇਹੋ ਜਿਹਾ ਕੰਮ ਨਾ ਹੋਵੇ।
ਤੁਹਾਨੂੰ ਤੁਹਾਨੂੰ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਉਹਨਾਂ ਨੇ ਸਪੈਸੀਫਿਕ ਪੁੱਛ-ਪੁੱਛ ਕੇ ਹਿੰਦੂ ਪਰਿਵਾਰਾਂ ਨੂੰ ਟਾਰਗੇਟ ਕੀਤਾ, ਹਿੰਦੂਆਂ ਨੂੰ ਟਾਰਗੇਟ ਕੀਤਾ, ਕਿ ਇਹ ਲੱਗਦਾ ਸੋਚੀ ਸਮਝੀ ਸਾਜ਼ਿਸ਼ ਲੱਗਦੀ ਹੈ ਤੁਹਾਨੂੰ ਕਿਸ ਤਰੀਕੇ ਨਾਲ?
ਭਾਜੀ, ਮੈਂ ਕੋਈ ਵੀ ਇਹ ਇਹੋ ਜਿਹਾ ਬਿਆਨ ਨਹੀਂ ਦੇਣਾ ਚਾਹੀਦੀ ਚਾਹੁੰਦੀ ਕਿ ਜਿਹਦੇ ਨਾਲ ਕੋਈ ਸਟੇਟਮੈਂਟ ਮੇਰੀ ਪੋਲੀਟੀਕਲ ਰਿਅਲਾਈਜ਼ ਹੋਵੇ। ਅਸੀਂ ਜਸਟ ਇੱਕ ਰਾਣੀ ਕੇ ਬਾਗ ਦਾ, ਮੇਰੇ ਏਰੀਏ ਦਾ ਸਾਰਾ ਪਰਿਵਾਰ ਇਕੱਠਾ ਹੋਇਆ ਔਰ ਅਸੀਂ ਉਹਨਾਂ ਦੀ ਦਿਵੰਗਤ ਆਤਮਾ ਦੀ ਅਵ ਸ਼ਾਂਤੀ ਨੂੰ ਸ਼ਾਂਤੀ ਵਾਸਤੇ ਪ੍ਰਾਰਥਨਾ ਕੀਤੀ ਆ। ਔਰ ਜਿਹੜੇ ਲੋਕ ਉੱਥੇ ਇੰਜਰਡ ਹੋਏ ਨੇ, ਅਸੀਂ ਇਹ ਅਰਦਾਸ ਕਰਦੇ ਕਿ ਜਲਦੀ ਉਹ ਹੈਲਦੀ ਹੋ ਕੇ ਆਪਣੇ ਘਰ ਆਉਣ, ਆਪਣੇ ਪਰਿਵਾਰਾਂ ਵਿੱਚ ਆਉਣ। ਔਰ ਮੈਂ ਪਰਮਪਿਤਾ ਪਰਮਾਤਮਾ ਦੀ ਹਾਜ਼ਰੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਨੂੰ ਅਰਦਾਸ ਕਰਦੀ ਹਾਂ ਕਿ ਫੇਰ ਤੋਂ ਹਿੰਦ ਦੀ ਚਾਦਰ ਬਣ ਕੇ ਆਉਣ ਤੇ ਹਿੰਦੂਆਂ ਦੀ ਰੱਖਿਆ ਕਰਨ। ਔਰ ਪ੍ਰਧਾਨ ਮੰਤਰੀ ਜੀ ਨੂੰ ਵੀ ਬੇਨਤੀ ਕਰਦੀ ਹਾਂ, ਜਿਸ ਤਰ੍ਹਾਂ ਤੁਸੀਂ ਬੇੜਾ ਚੁੱਕਿਆ ਹਿੰਦੂਆਂ ਨੂੰ ਬਚਾਉਣ ਦਾ, ਆਓ ਅੱਜ ਮੌਕਾ ਹੈ, ਅੱਜ ਅਵਸਰ ਹੈ, ਪਲੀਜ਼ ਦੇਸ਼ ਵਾਸਤੇ ਕੁਝ ਹੋਰ ਕਰਕੇ ਦਿਖਾਓ।
ਮੈਂ ਇੱਥੇ ਇੱਕ ਭੈਣ ਜੀ ਨਾਲ ਗੱਲ ਕਰ ਰਿਹਾ ਸੀਗਾ, ਕਹਿੰਦੇ ਮੈਂ ਨੌ ਸਾਲ ਦੀ ਸੀ ਜਦੋਂ ਮੈਨੂੰ ਲੱਗਾ ਕਿ ਮੈਂ ਵੀ ਮੈਨੂੰ ਉਸ ਦਿਨ ਮੇਰੀ ਡੈਥ ਹੋ ਸਕਦੀ ਸੀ। ਕਹਿੰਦੇ ਮੇਰੀ ਅੱਜ ਵੀ ਅੱਖਾਂ ਦੇ ਵਿੱਚ ਹੰਝੂ ਸੀ।
ਬਿਲਕੁਲ, ਮੇਰੀ ਫਰੈਂਡ ਹੈ ਇੱਥੇ ਮਿਸਿਸ ਰੁਕਮਾ ਬਹਿਲ।
ਠੀਕ ਹੈ, ਉਹ ਤੁਸੀਂ ਸਮਝਦੇ ਹੋ ਕਿ ਜੇਕਰ ਉਹ ਇਨਸੀਡੈਂਟ ਉਹਨਾਂ ਨੇ ਹੁਣ ਦੇਖਿਆ ਹੁੰਦਾ ਤੇ ਸ਼ਾਇਦ ਹਾਲਾਤ ਕੁਝ ਹੋਰ ਨਜ਼ਰ ਆ ਸਕਦੇ ਸਨ?
ਭਾਜੀ, ਮੈਂ ਕੁਝ ਹੋਰ ਬੋਲ ਨਹੀਂ ਸਕਦੀ, ਪਲੀਜ਼ you may I have to meet her.
ਬਿਲਕੁਲ ਬਿਲਕੁਲ। ਸੋ ਦੇਖੋ ਤੁਸੀਂ, ਹਰ ਇੱਕ ਵਿਅਕਤੀ ਦੀ ਜਿਹੜੀ ਹੈ ਉਹ ਅੱਖਾਂ ਜ਼ਰੂਰ ਨਮ ਨੇ, ਕਿਉਂਕਿ ਕਿਹਾ ਹੀ ਜਾ ਰਿਹਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਗੇ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਹਰ ਇੱਕ ਢੰਗ ਨਾਲ ਜਿਹੜਾ ਹੈ ਇਸ ਦਾ ਮੂੰਹ ਤੋੜਵਾ ਜਵਾਬ ਜਿਹੜਾ ਹੈ ਉਹ ਦਿੱਤਾ ਜਾ ਸਕੇ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਦੋਂ ਵੀ ਆਵਾਜ਼ ਉੱਠਦੀ ਹੈ, ਕਿਸੇ ਦੇ ਵੀ ਲਈ ਆਵਾਜ਼ ਉੱਠਦੀ ਹੈ, ਤਾਂ ਹਮੇਸ਼ਾ ਹੀ ਉਸ ਦਾ ਰੱਖਿਆ ਜਿਹੜੀ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੈ। ਔਰ ਸਾਡੇ ਤਾਂ ਭੈਣ ਜੀ ਹੁਣਾਂ ਵੱਲੋਂ ਸਾਫ਼ ਤੌਰ ਤੇ ਕਿਹਾ, ਗੁਰੂ ਤੇਗ ਬਹਾਦਰ ਜੀ ਅੱਗੇ ਫਿਰ ਅਰਦਾਸ ਕੀਤੀ ਗਈ ਕਿ ਉਹ ਹਿੰਦ ਦੀ ਚਾਦਰ ਬਣਨ, ਤਾਂ ਜੋ ਕਿ ਉਹ ਸਾਰਿਆਂ ਦਾ ਰੱਖਿਆ ਜਿਹੜੀ ਆ ਉਹ ਕਰ ਸਕਣ। ਹੁਣ ਵੇਖਣਾ ਹੋਵੇਗਾ ਕਿ ਕੀ ਮੁਸਲਮਾਨਾਂ ਵੱਲੋਂ ਜਾਂ ਜੋ ਆਤੰਕਵਾਦੀ ਨੇ ਉਹਨਾਂ ਵੱਲੋਂ ਜਿਸ ਤਰ੍ਹਾਂ ਦਾ ਘੋੜ ਕਾਨੂੰਨੀ ਹਰਕਤ ਨੂੰ ਅੰਜਾਮ ਦਿੱਤਾ ਗਿਆ, ਹੁਣ ਕੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਸ ਨੂੰ ਲੈ ਕੇ ਕੋਈ ਵੱਡਾ ਐਕਸ਼ਨ ਲੈਂਦੇ ਹਨ ਜਾਂ ਨਹੀਂ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਸਤਾਈ ਜਾਨਾਂ ਜਿਹੜੀਆਂ ਨੇ ਸ਼੍ਰੀਨਗਰ ਦੇ ਪਹਿਲਗਾਮ ਦੇ ਵਿੱਚ ਜਾਂਦੀਆਂ ਹੋਈਆਂ ਨਜ਼ਰ ਆਈਆਂ ਸਨ, ਜਿਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਰੋਸ ਜਿਹੜਾ ਹੈ ਉਹ ਵੇਖਣ ਨੂੰ ਮਿਲ ਰਿਹਾ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.